ਦਿਹਾਤੀ ਮਜ਼ਦੂਰ ਸਭਾ ਦੇ ਜਿਲਾ ਅੰਮਿ੍ਤਸਰ ਦੇ ਜਰਨਲ ਸਕੱਤਰ ਅਮਰੀਕ ਸਿੰਘ ਦਾਊਦ ਕੀਤੀ ਗਈ ਮੀਟਿੰਗ ਵਿੱਚ ਬਾਬਾ ਬਕਾਲਾ ਸਾਹਿਬ ਮਾਈਕਰੋ ਫਾਈਨੈਂਸ ਕੰਪਨੀ ਵੱਲੋਂ ਕੀਤੀਆਂ ਜਾ ਰਹੀਆਂ ਧੱਕੇਸ਼ਾਹੀਆਂ ਨੂੰ ਰੋਕਣ ਲਈ 11 ਮੈਂਬਰੀ ਕਮੇਟੀ ਗਠਨ ਕੀਤਾ ਗਿਆ, ਜਿਸ ਵਿੱਚ ਸੁਖਵਿੰਦਰ ਕੌਰ ਪ੍ਰਧਾਨ ਬਣਾਇਆ ਗਿਆ ਤੇ ਲੈਣ ਵਾਲਿਆਂ ਨੂੰ ਰੋਕਣ ਲਈ ਮਤਾ ਪਾਸ ਕੀਤਾ ਗਿਆ। ਪੱਤਰਕਾਰ ਓਂਕਾਰ ਸਿੰਘ ਸੋਨੂ, ਕੈਮਰਾਮੈਨ ਜਾਦਵਿੰਦਰ ਕੌਰ ਭੁੱਲਰ ਦੀ ਵਿਸ਼ੇਸ਼ ਰਿਪੋਰਟ ਬਾਬਾ ਬਕਾਲਾ ਸਾਹਿਬ ਤੋਂ।
ਮਾਈਕਰੋ ਫਾਈਨਾਂਸ ਤੇ ਹੋਰ ਜਿਹੜੇ ਕਰਜ਼ੇ ਲਏ ਆ, ਮੇਰੀਆਂ ਭੈਣਾਂ ਇਕੱਠੀਆਂ ਹੋਈਆਂ ਵਾ। ਗੱਲ ਇਹ ਵੀ ਕਰਜ਼ਾ ਲੈ ਲਿਆ ਵਾ, ਕਰਜ਼ਾ ਵਰਤਿਆ ਗਿਆ, ਹੁਣ ਕਰਜ਼ਾ ਆਪਣੇ ਕੋਲੋਂ ਮੁੜਦਾ ਨਹੀਂ। ਤਾਂ ਹੀ ਆਪਾਂ ਆਹਨੇ ਆ ਨਾ ਵੀ ਕਰਜ਼ਾ ਨਾ ਦਈਏ। ਜੇ ਤੁਹਾਡੇ ਕੋਲ ਹੋਣ ਪੈਸੇ ਤੇ ਫਿਰ ਤੇ ਤੁਹਾਂ ਦੇ ਹੀ ਦੇਣੇ। ਹੁਣ ਪੈਸੇ।
ਹਾਂਜੀ ਆਂਟੀ, ਕੀ ਨਾਂ ਆਪਣਾ?
ਹਾਂਜੀ, ਮੇਰਾ ਨਾਮ ਸੁਖਵਿੰਦਰ ਕੌਰ।
ਅੱਛਾ, ਜਿਹੜੀ ਕਿ ਅੱਜ ਦਿਹਾਤੀ ਮਜ਼ਦੂਰ ਸਭਾ ਵੱਲੋਂ ਬਾਬਾ ਬਕਾਲਾ ਵਿੱਚ ਜਿਹੜੀ ਕਿ ਫਾਈਨਾਂਸ ਕੰਪਨੀਆਂ ਉਹਨਾਂ ਜਿਹੜੇ ਕਿ ਲੋਕਾਂ ਨੂੰ ਤੰਗ ਪਰੇਸ਼ਾਨ ਕਰ ਰਹੀਆਂ ਵਾ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਜੇ ਕਿ ਕੀ?
ਹਾਂਜੀ। ਉਹਦੇ ਬਾਰੇ ਅਸੀਂ ਇਹ ਕਹਿਣਾ ਚਾਹੁੰਦੇ ਆ ਵੀ ਸਾਰੇ ਲੋਕ ਇਸ ਵੇਲੇ ਜਿਹੜੇ ਆ ਕਰਜ਼ੇ ਦੇ ਥੱਲੇ ਦੱਬੇ ਹੋਏ ਆ, ਕਿਉਂਕਿ ਕਰਜ਼ਾ ਲੈ ਲਿਆ ਤੇ ਕਿਸੇ ਨੂੰ ਕੋਈ ਦੇਣ ਦੀ ਗੁੰਜਾਇਸ਼ ਨਹੀਂ ਹੈਗੀ। ਬੰਦੇ ਸਾਰੇ ਅੱਜ ਕੱਲ੍ਹ ਨਸ਼ੇ ਪੱਤੇ ਕਰਦੇ ਹੈਗੇ ਆ। ਜਿੰਨੇ ਵੀ ਲੇਡੀਜ਼ ਆ, ਘਰ ਦਾ ਕੰਮ ਕਰ ਕਰਕੇ ਗੁਜ਼ਾਰੇ ਕਰਦੇ ਹੈਗੇ ਆ। ਜੋ ਵੀ ਬਾਹਰ ਕੰਮ ਕਰਦੇ, ਉਹ ਕਿਸ਼ਤਾਂ ਦੇ ਰਾਹੀਂ ਚੱਲ ਜਾਂਦਾ ਤੇ ਕਿਸੇ ਵੇਲੇ ਰੋਟੀ ਪਾਣੀ ਤੋਂ ਵੀ ਆਤਰ ਹੁੰਦੇ। ਇਹ ਗੱਲ ਹੈ ਵੀ ਕਰਜ਼ਾ ਨਹੀਂ, ਕੋਈ ਵੀ ਲੇਡੀਜ਼ ਕਰਜ਼ਾ ਨਹੀਂ ਤਾਰ ਨਹੀਂ ਸਕਦੀ ਕਰਜ਼ਾ, ਵੀ ਸਾਡਾ ਕਰਜ਼ਾ ਮਾਫ ਕੀਤਾ ਜਾਵੇ।
ਜਿਵੇਂ ਕਿ ਅੱਜ ਸਰਦਾਰ ਅਮਰੀਕ ਸਿੰਘ ਦੌਦ, ਜਨਰਲ ਸਕੱਤਰ ਅੰਮ੍ਰਿਤਸਰ ਦਿਹਾਤੀ ਮਜ਼ਦੂਰ ਸਭਾ, ਉਹਨਾਂ ਵੱਲੋਂ ਤੁਹਾਡੇ ਇੱਥੇ ਮੀਟਿੰਗ ਕਰਕੇ ਔਰ ਜਿਹੜੀ ਕਿ 11 ਮੈਂਬਰੀ ਕਮੇਟੀ ਬਣਾਈ ਗਈ ਆ।
ਹਾਂਜੀ। ਹਾਂਜੀ। ਹਾਂਜੀ।
ਉਹ ਕਿਹੜੀ ਜਿਹੜੀ ਸੰਸਥਾ ਵਾ ਜਿਹਨੇ ਕਿ ਤੁਹਾਡੀ 11 ਮੈਂਬਰੀ ਕਮੇਟੀ ਬਣਾਈ?
ਕਿਉਂਕਿ ਉਹ ਮਤਲਬ ਇਹਦੇ ਵਿੱਚ ਸਾਨੂੰ ਦਿਹਾਤੀ ਮਜ਼ਦੂਰ ਸਭਾ ਤੇ ਇਹਨਾਂ ਮਜ਼ਦੂਰਾਂ ਦੇ ਲਈ ਮਤਲਬ ਇਹ ਕਮੇਟੀ ਅਮਰੀਕ ਦਾਊਦ ਸਾਹਿਬ ਪ੍ਰਧਾਨ ਉਹਨਾਂ ਨੇ ਬਣਾਈ ਗਈ। ਸਾਡੇ ਬਾਬਾ ਬਕਾਲਾ ਦੇ ਵਿੱਚ ਮੈਨੂੰ ਪ੍ਰਧਾਨ ਚੁਣਿਆ ਗਿਆ।
ਹਾਂਜੀ ਅੰਕਲ ਜੀ, ਕੀ ਨਾਂ ਆਪਣਾ?
ਅਮਰੀਕ ਸਿੰਘ ਦੌਦ।
ਅੱਛਾ ਜੀ, ਅੱਜ ਜਿਹੜੀ ਕਿ ਬਾਬਾ ਬਕਾਲਾ ਵਿੱਚ, ਜਿਵੇਂ ਕਿ ਅੱਗੇ ਧਿਆਨਪੁਰ ਦੇ ਵਿੱਚ ਆਪਾਂ ਮੀਟਿੰਗ ਕੀਤੀ ਸੀਗੀ, ਮਾਈਕਰੋ ਫਾਈਨਾਂਸ ਕੰਪਨੀਆਂ ਜਿੰਨੀਆਂ ਵੀ ਆ, ਉਹਨਾਂ ਨੇ ਜਿਹੜਾ ਕਿ ਲੋਕਾਂ ਦਾ ਸਾਹ ਜਿਹੜਾ ਵਾ ਸੁਕਾਇਆ ਹੋਇਆ ਵਾ, ਕਿਉਂਕਿ ਜਿੰਨੇ ਇਹਨਾਂ ਨੇ ਲਏ ਸੀਗੇ ਪੈਸੇ, ਓਨੇ ਇਹ ਤੋਂ ਵੱਧ ਦੇ ਚੁੱਕੇ ਆ। ਉਹਦੇ ਬਾਰੇ ਜਿਹੜੀ ਅੱਜ ਮੀਟਿੰਗ ਹੋਈ ਆ ਬਾਬਾ ਬਕਾਲਾ, ਕੀ ਕਹਿਣਾ ਚਾਹੁੰਦੇ ਜੀ?
ਅਸੀਂ ਕਹਿਣਾ ਚਾਹੁੰਦਾ ਮੈਂ ਵੀ ਇਹ ਬੀਬੀਆਂ ਨੇ ਕਰਜ਼ਾ ਵੱਖ-ਵੱਖ ਕੰਪਨੀਆਂ ਤੋਂ ਲਿਆ ਤੇ ਪਹਿਲੋਂ ਇਹਨਾਂ ਤੋਂ ਕਾਫੀ ਪੈਸੇ ਉਹ ਕੰਪਨੀਆਂ ਲੈ ਗਈਆਂ। ਹੁਣ ਕੰਮਕਾਰ ਹੈ ਨਹੀਂਗਾ, ਨਾ ਕੰਮਕਾਰ ਹੋਣ ਕਰਕੇ ਤੇ ਕਿਸ਼ਤਾਂ ਇਹਨਾਂ ਕੋਲ ਦਿੱਤੀਆਂ ਨਹੀਂ ਜਾਂਦੀਆਂ ਤੇ ਉਹ ਕਰਦੇ ਆ ਗੁੰਡਾਗਰਦੀ। ਅੱਜ ਇੱਥੇ ਫਿਰ ਅਸੀਂ ਦਿਹਾਤੀ ਮਜ਼ਦੂਰ ਸਭਾ ਵੱਲੋਂ, ਇਹ ਸਾਡੇ ਸਾਥੀ ਆ ਨਾਲ ਧਿਆਨਪੁਰ ਪਿੰਡ, ਹੋਰ ਪਿੰਡਾਂ 'ਚ ਇਹ ਫੋਨ ਕਰਕੇ ਤੇ ਇਹਨਾਂ ਸੱਦਿਆ। ਅਸੀਂ ਅੱਜ ਆਏ ਆ, ਇੱਕ ਅਸੀਂ 11 ਮੈਂਬਰੀ ਇੱਥੇ ਕਮੇਟੀ ਚੁਣੀ ਆ ਤੇ ਨਾਲ ਇਹਨਾਂ ਨੂੰ ਕਿਹਾ ਵਾ ਵੀ ਜੇ ਕੋਈ ਗੁੰਡਾਗਰਦੀ ਕਰਦਾ ਆ ਕੇ ਤੇ ਜੇ ਉਹਨੂੰ ਤੁਸੀਂ ਆਪ ਡੱਕਣਾ ਵਾ, ਜੇ ਲੋੜ ਪਈ ਅਸੀਂ ਵੀ ਆਵਾਂਗੇ ਤੇ ਜੇ ਤੁਹਾਡੇ ਸਮਾਨ ਨੂੰ ਹੱਥ ਪਾਉਣਗੇ ਤੇ ਉਹਨਾਂ ਤੇ ਕਾਨੂੰਨੀ ਕਾਰਵਾਈ ਜੋ ਬਣਦੀ ਆ ਉਹ ਕਰਾਵਾਂਗੇ। ਅੱਜ ਅਸੀਂ ਇਹ ਫੈਸਲਾ ਲੈ ਲਿਆ ਇੱਥੇ।